Harff Punjabi ਨਾਲ ਜੁੜੇ ਵਿਦਿਆਰਥੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਪਿਆਰੇ ਵਿਦਿਆਰਥੀਓ, ਅਸੀਂ ਅੱਜ ਕਰਾਂਗੇ ਪੰਜਾਬ ਦੇ ਮਹਾਨ ਕਲਾਕਾਰ ਪੁਸਤਕ ਦਾ ਸ਼ਬਦ ਚਿੱਤਰ, ਰੇਖਾ ਚਿੱਤਰ Thakur Singh ਬਾਰੇ। Thakur Singh ਦਾ ਇਹ ਰੇਖਾ ਚਿੱਤਰ ਸਾਡੀ ਪਾਠ ਪੁਸਤਕ ਦੇ ਵਿੱਚ ਸ਼ਾਮਲ ਹੈ ਔਰ 20 ਅੰਕਾਂ ਦੇ ਅਨੁਸਾਰ ਤੁਹਾਨੂੰ ਇਸ ਦੇ ਵਿੱਚੋਂ ਪ੍ਰਸ਼ਨ ਪੁੱਛਿਆ ਜਾ ਸਕਦਾ ਹੈ, ਇਸ ਦਾ ਵਿਸ਼ਾ ਤੇ ਇਸ ਦਾ ਨਾਇਕ ਬਿੰਬ। ਤੇ ਮੈਂ ਸਮਝਦੀ ਹਾਂ ਕਿ ਜਦੋਂ ਅਸੀਂ ਕਿਸੇ ਵਿਅਕਤੀ ਦਾ ਨਾਇਕ ਬਿੰਬ ਦੱਸਦੇ ਹਾਂ ਤੇ ਉਸ ਦਾ ਜੀਵਨ ਵੀ ਦੱਸਣਾ ਪੈਂਦਾ ਨਾਲ, ਤੇ ਉਸ ਦੇ ਜੀਵਨ ਦੀਆਂ ਘਟਨਾਵਾਂ ਨੂੰ ਲੈ ਕੇ ਹੀ ਅਸੀਂ ਉਸ ਦਾ ਨਾਇਕ ਬਿੰਬ ਉਸਾਰ ਸਕਦੇ ਹਾਂ। ਤੇ ਆਓ ਫਿਰ ਗੱਲ ਕਰੀਏ Thakur Singh ਜੀ ਦੇ ਬਾਰੇ 'ਚ। Thakur Singh Punjab ਦਾ ਇੱਕ ਅਜਿਹਾ ਚਿੱਤਰਕਾਰ ਸੀ ਜਿਸ ਦਾ ਜਨਮ 1894 'ਚ ਅੰਮ੍ਰਿਤਸਰ ਜ਼ਿਲ੍ਹੇ ਦੇ ਵੇਰਕਾ ਵਿੱਚ ਹੋਇਆ ਤੇ ਇਹ ਬਹੁਤ ਛੋਟਾ ਸੀ, 4 ਸਾਲ ਦੀ ਉਮਰ ਦਾ ਸੀ ਜਦੋਂ ਇਸ ਦੇ ਪਿਤਾ ਦੀ ਮੌਤ ਹੋ ਗਈ। ਰਾਮਗੜੀਆ ਪਰਿਵਾਰ ਦੇ ਵਿੱਚ ਇਸ ਦਾ ਜਨਮ ਹੋਇਆ ਤੇ ਪਿਤਾ ਦੀ ਮੌਤ ਤੋਂ ਬਾਅਦ ਇਹ ਕੁਦਰਤੀ ਗੱਲ ਹੈ ਕਿ ਇਸ ਦਾ ਜੀਵਨ ਬਹੁਤ ਜ਼ਿੰਮੇਵਾਰੀਆਂ ਭਰਪੂਰ ਸੀ, ਵੰਗਾਰਾਂ ਭਰਪੂਰ ਸੀ। ਮਾਂ ਤੇ ਸਾਰਾ ਪਰਿਵਾਰ ਦਾ ਬੋਝ ਸੀ ਤੇ ਗਰੀਬੀ ਵਿੱਚ ਪਲੇ Thakur Singh ਨੂੰ ਜੀਵਨ ਦੇ ਵਿੱਚ ਬਹੁਤ ਸੰਘਰਸ਼ ਵੀ ਕਰਨਾ ਪਿਆ। ਉਸ ਦਾ ਇੱਕ ਜਿਹੜੇ ਦੇ ਮਨ ਦੇ ਵਿੱਚ ਛੋਟੀ ਉਮਰ ਤੋਂ ਹੀ, ਲਗਭਗ ਸਮਝ ਲਓ 16 ਕੁ ਸਾਲ ਦੀ ਉਮਰ ਤੋਂ ਹੀ ਉਸ ਦਾ ਝੁਕਾਅ ਜਿਹੜਾ ਸੀ ਉਹ ਪੇਂਟਿੰਗ ਵੱਲ ਹੋ ਗਿਆ ਤੇ ਲਾਹੌਰ ਦੇ ਟੈਕਨੀਕਲ ਸਕੂਲ 'ਚ ਉਹਨੇ ਪਹਿਲਾਂ ਤੇ ਦਾਖਲਾ ਲਿਆ ਤੇ ਉੱਥੇ ਉਸ ਨੂੰ ਉਸਤਾਦ ਮੁਹੰਮਦ ਆਲਮ ਖਾਂ ਮਿਲੇ, ਜਿਨ੍ਹਾਂ ਨੇ ਉਸਦੇ ਇਸ ਹੁਨਰ ਨੂੰ ਪਛਾਣਿਆ ਤੇ ਉਹਨਾਂ ਨੇ ਉਸ ਨੂੰ ਰੰਗਾਂ ਦੀ ਲੀਲਾ, ਪੇਂਟਿੰਗ ਦੇ ਦ੍ਰਿਸ਼ਾਂ ਵੱਲ ਹੋਰ ਅਟਰੈਕਟ ਕੀਤਾ। ਤੇ Thakur Singh ਨੇ ਆਪਣੇ ਇਸ ਗੁਰੂ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨੂੰ ਆਪਣਾ ਉਸਤਾਦ ਬਣਾ ਕੇ ਜੀਵਨ 'ਚ ਅੱਗੇ ਵਧਣ ਦਾ ਸੁਪਨਾ ਸਾਕਾਰ ਕੀਤਾ। ਤੇ ਮੁਹੰਮਦ ਆਲਮ ਜਿਹੜੇ ਸੀ ਉਹ ਬੰਬਈ ਵਿੱਚ ਥੀਏਟਰੀਕਲ ਕੰਪਨੀ ਦੇ ਆਰਟ ਡਾਇਰੈਕਟਰ ਬਣ ਗਏ ਤੇ Thakur Singh ਨੂੰ ਉਹਨਾਂ ਨੇ ਆਪਣੇ ਨਾਲ ਹੀ ਬੰਬਈ ਲੈ ਗਿਆ ਤੇ ਉੱਥੇ Thakur Singh ਉਸ ਦਾ ਸਹਾਇਕ ਬਣਿਆ। ਇਸ ਤਰ੍ਹਾਂ ਜਿਹੜਾ ਪਹਿਲਾ ਇਹਦਾ ਜੀਵਨ ਦਾ ਸਫ਼ਰ ਕਹਿ ਲਓ ਉਹ ਇੱਕ ਸਿੱਖਣ ਦੀ ਕਲਾ ਤੋਂ ਸ਼ੁਰੂ ਹੋਇਆ ਤੇ ਸਿਖਲਾਈ ਲੈ ਕੇ ਉਹ ਕਲਕੱਤੇ ਚਲਾ ਗਿਆ, ਜਿੱਥੇ ਉਸਨੇ ਸੀਨਰੀਆਂ ਜਾਂ ਸੀਨ ਪੇਂਟ ਕਰਨ ਦੇ ਤੌਰ ਤੇ, painter ਦੇ ਤੌਰ ਤੇ ਕੰਮ ਸ਼ੁਰੂ ਕੀਤਾ। ਸਾਨੂੰ ਇਹ ਪਤਾ ਕਿ ਜਦੋਂ ਪੁਰਾਣੇ ਸਮੇਂ 'ਚ ਥੀਏਟਰ ਵਗੈਰਾ ਹੁੰਦੇ ਸੀ ਤੇ ਉਸ ਵੇਲੇ ਅੱਜ ਵਾਂਗੂ ਟੈਕਨੋਲੋਜੀ ਨਹੀਂ ਸੀ, ਤਾਂ ਪਿੱਛੇ ਪਰਦਿਆਂ ਨੂੰ ਕਲਰ ਕਰਕੇ ਸੀਨ ਬਣਾ ਕੇ ਲਾ ਲਿਆ ਜਾਂਦਾ ਸੀ। ਤਾਂ ਇਹ Thakur Singh ਨੇ ਇੱਥੋਂ ਆਪਣਾ ਕੰਮ ਸ਼ੁਰੂ ਕੀਤਾ। ਉੱਥੇ ਕਲਕੱਤੇ 'ਚ ਉਹਨੇ ਬਹੁਤ ਸਾਰੀਆਂ ਪ੍ਰਦਰਸ਼ਨੀਆਂ ਵੇਖੀਆਂ, ਉਹਨਾਂ ਤੋਂ ਪ੍ਰਭਾਵਿਤ ਹੋਇਆ। ਉਹ ਬਹੁਤ ਸਾਰੀਆਂ ਆਰਟ ਪ੍ਰਦਰਸ਼ਨੀਆਂ ਦੇ ਨਾਲ ਨਾਲ ਬਹੁਤ ਸਾਰੇ ਕਲਾਕਾਰਾਂ ਦਾ ਕੰਮ ਵੇਖ ਕੇ ਬੜਾ ਹੈਰਾਨ ਹੋਇਆ, ਜਿਹਦੇ ਵਿੱਚ ਨੰਦ ਲਾਲ ਬੋਸ, ਅਸੀਮ ਹੌਲਦਾਰ, ਜੈਮਨੀ ਰਾਏ, ਅਬਿੰਦਰਨਾਥ ਟੈਗੋਰ ਬਾਰੇ ਉਸ ਨੂੰ ਜਾਣਕਾਰੀ ਵੀ ਮਿਲੀ ਤੇ ਉਹਨਾਂ ਨੂੰ ਮਿਲਣ ਦਾ ਮੌਕਾ ਵੀ ਮਿਲਿਆ।
ਇੱਕ ਹੋਰ ਜਿਹੜਾ ਕਲਾਕਾਰ ਤੋਂ ਪ੍ਰਭਾਵਿਤ ਸੀ, ਉਹ ਸੀ ਹੈਮਨ ਮਾਜਮੂਦਾਰ ਦੀ ਕਲਾ ਤੋਂ ਪ੍ਰਭਾਵਿਤ ਸੀ। ਤੇ ਹੈਮਨ ਮਾਜਮੂਦਾਰ ਨੇ ਆਪਣੇ ਜੀਵਨ, ਉਹਨੇ ਇੱਕ ਬਹੁਤ ਵਧੀਆ, ਮਤਲਬ ਕਹਿ ਲਓ ਕਿ ਉਸ ਸਮੇਂ ਦੀ ਬਹੁਤ ਮਹੱਤਵਪੂਰਨ ਪੇਂਟਿੰਗ ਆਫਟਰ ਦਾ ਬਾਥ ਦੇ ਵਿੱਚ ਇੱਕ ਔਰਤ ਦੀ ਪੇਂਟਿੰਗ ਬਣਾਈ ਸੀ, ਜਿਸ ਦੇ ਵਿੱਚ ਬੰਗਾਲ 'ਚ ਉਂਝ ਵੀ ਔਰਤਾਂ ਪਿੰਡਾਂ 'ਚ ਟੋਭਿਆਂ ਦੇ ਉੱਤੇ ਕੱਪੜੇ ਧੋਂਦੀਆਂ, ਨਹਾਉਂਦੀਆਂ ਸੀ, ਧੁੱਪੇ ਖੜੀਆਂ ਹੋ ਕੇ ਲੰਮੇ ਵਾਲ ਆਪਣੇ ਜਿਸਮ ਨਾਲ ਚਿੰਬੜੀਆਂ ਨੁੱਚੜਦੀਆਂ ਸਾੜੀਆਂ ਸੁਕਾਉਂਦੀਆਂ ਔਰਤਾਂ ਆਮ ਹੀ ਵੇਖੀਆਂ ਜਾ ਸਕਦੀਆਂ। ਤੇ ਇਹ ਇਸ ਤਰ੍ਹਾਂ ਦਾ ਚਿੱਤਰ ਉਸਨੇ, ਹੈਮਨ ਮਾਜਮੂਦਾਰ ਨੇ ਬਣਾਇਆ। ਤਾਂ ਉਹਨੂੰ ਦੇਖ ਕੇ Thakur Singh ਨੇ ਵੀ ਆਫਟਰ ਦਾ ਬਾਥ ਨਾਂ ਦੀ ਪੇਂਟਿੰਗ ਜਿਹੜੀ ਆ ਬਣਾਈ, ਜਿਸ ਨੂੰ ਬ੍ਰਿਟਿਸ਼ ਇੰਪਾਇਰ ਐਗਜ਼ੀਬਿਸ਼ਨ ਦੇ ਵਿੱਚ ਦੂਜਾ ਇਨਾਮ ਮਿਲਿਆ। ਮਤਲਬ ਹੈਮਨ ਮਾਜਮੂਦਾਰ ਨੇ ਆਫਟਰ ਦਾ ਬਾਥ ਨਹੀਂ ਬਣਾਈ, ਆਫਟਰ ਦਾ ਬਾਥ ਨਹੀਂ ਬਣਾਈ ਸੀ Thakur Singh ਨੇ, ਪਰ ਪ੍ਰਭਾਵਿਤ ਹੈਮਨ ਮਾਜਮੂਦਾਰ ਤੋਂ ਹੋਇਆ ਸੀ। ਤੇ ਜਦੋਂ ਇਸ ਪੁਸਤਕ, ਉਸ ਦੀ ਪੇਂਟਿੰਗ ਨੂੰ ਇਨਾਮ ਮਿਲਿਆ, ਉਹਦਾ ਹੌਸਲਾ ਵੱਧ ਗਿਆ। ਪਟਿਆਲਾ ਦੇ ਮਹਾਰਾਜਾ ਭੁਪਿੰਦਰ ਸਿੰਘ ਨੇ ਉਸ ਦੀ ਇੱਕ ਪੇਂਟਿੰਗ ਜਿਹੜੀ ਆ ਉਹ ਖਰੀਦੀ, ਜਿਸ ਦੇ ਨਾਲ ਉਸ ਦੀ ਹੋਰ ਮਸ਼ਹੂਰੀ ਹੋ ਗਈ। ਚਾਂਦਨੀ ਵਿੱਚ ਤਾਜ ਮਹਿਲ ਪੇਂਟਿੰਗ ਨੂੰ ਰਾਸ਼ਟਰੀ ਪੱਧਰ ਤੇ ਮਾਨਤਾ ਮਿਲੀ। ਉਸ ਦਾ ਇਸ ਦੇ ਨਾਲ ਕਲਾਤਮਕ ਸਿੱਕਾ ਮੰਨਿਆ ਜਾਣ ਲੱਗਾ। ਕਈ ਰਾਜੇ ਜਗੀਰਦਾਰ ਉਸ ਦੇ ਪ੍ਰਸ਼ੰਸਕ ਬਣ ਗਏ ਤੇ ਧਨਾਢ ਲੋਕਾਂ ਨੇ ਉਸ ਤੋਂ ਆਪਣੇ ਪੋਰਟਰੇਟ ਬਣਵਾਏ। ਤਾਂ ਇੱਥੋਂ ਤੱਕ ਅਸੀਂ ਜੇ Thakur Singh ਦੇ ਨਾਇਕ ਬਿੰਬ ਦੀ ਗੱਲ ਕਰੀਏ ਤਾਂ ਅਸੀਂ ਕਹਿ ਸਕਦੇ ਹਾਂ ਕਿ ਉਹ ਬਹੁਤ ਬਚਪਨ ਤੋਂ ਹੀ ਬੜਾ ਹੁਨਰਮੰਦ ਸੀ ਤੇ ਉਹਦੇ ਅੰਦਰ ਸਿੱਖਣ ਦੀ ਲਾਲਸਾ ਸੀ, ਜਿਸ ਕਰਕੇ ਉਹ ਆਪਣੇ ਜਗ੍ਹਾ ਜਗ੍ਹਾ ਜਾ ਕੇ ਉਸਨੇ ਸਿੱਖਿਆ ਔਰ ਦੂਸਰਿਆਂ ਦੀ ਕਲਾ ਤੋਂ ਪ੍ਰਭਾਵਿਤ ਹੋਣਾ ਵੀ ਉਹਦਾ ਸੁਭਾਅ ਸੀ। ਉਹ ਹਰ ਇੱਕ ਤੋਂ ਕੁਝ ਸਿੱਖਦਾ ਸੀ। ਉਦੋਂ ਬਾਅਦ ਜਦੋਂ ਉਹਦਾ ਕਲਾਤਮਕ ਸਿੱਕਾ ਮੰਨਿਆ ਜਾਣ ਲੱਗਾ ਤਾਂ ਫਿਰ ਉਸਨੇ ਹੋਰ ਤਰ੍ਹਾਂ ਹੋਰ ਵਿਸ਼ੇ ਲਏ, ਜਿਨ੍ਹਾਂ ਦੇ ਵਿੱਚ ਪੋਰਟਰੇਟ ਬਣਾਉਣਾ, ਕੁਦਰਤੀ ਨਜ਼ਾਰੇ, ਇਮਾਰਤਾਂ ਤੇ ਇਤਿਹਾਸਕ ਜਿਹੜੀਆਂ ਯਾਦਗਾਰਾਂ ਦਾ ਚਿੱਤਰਨ, ਵੰਨ ਸੁਵੰਨੇ ਚਿਹਰੇ ਤੇ ਵਸਤੂਆਂ ਚਿੱਤਰਨ ਵਾਲਾ painter ਬਣ ਗਿਆ। ਹਰਿਮੰਦਰ ਸਾਹਿਬ ਬਾਰੇ, ਚੌਪਾਟੀ ਬੀਚ ਬਾਰੇ, ਸਾਗਰ ਚੋਂ ਨਿਕਲਦੇ ਸੂਰਜ ਬਾਰੇ, ਡਲ ਝੀਲ ਬਾਰੇ, ਸ਼ਿਕਾਰਾ ਬਾਰੇ, ਸ਼ਿਵਾਲਾ ਮੰਦਰ ਬਾਰੇ ਉਸਨੇ ਬਹੁਤ ਸਾਰੀਆਂ ਪੇਂਟਿੰਗਾਂ ਬਣਾਈਆਂ। ਕਹਿਣ ਦਾ ਭਾਵ ਕਿ ਉਸ ਕੋਲ ਵਿਸ਼ੇ ਬਹੁਤ ਵਿਸ਼ਾਲ ਸੀ। ਉਹ ਇੱਕ ਵਿਸ਼ੇ ਤੇ ਸਟ੍ਰਿਕਟ ਨਹੀਂ ਰਹਿੰਦਾ ਸੀ, ਉਹ ਇੱਕ ਵਿਸ਼ੇ ਤੱਕ ਸੀਮਤ ਨਹੀਂ ਰਹਿੰਦਾ ਸੀ। ਉਹ ਬਹੁਤ ਸਾਰੇ ਵਿਸ਼ਿਆਂ ਦੀ ਜਿਹੜੀ ਆ ਕੋਸ਼ਿਸ਼ ਕਰਦਾ ਸੀ ਲੱਭਣ ਦੀ। ਤੇ ਇੱਕ ਰੂਸੀ ਆਲੋਚਕ ਨੇ ਉਸ ਦੀ ਕਲਾ ਨੂੰ ਬਹੁਤ ਹੀ ਜ਼ਿਆਦਾ ਸਲਾਹਿਆ ਤੇ ਔਰ ਉਹਨੂੰ ਕਿਹਾ ਕਿ ਇਹ ਆਪਣੇ ਸਮੇਂ ਦਾ ਵਧੀਆ ਕਲਾਕਾਰ ਹੈ। ਰੱਜ ਕੇ ਪ੍ਰਸ਼ੰਸਾ ਉਹਨੇ ਕੀਤੀ। ਤੇ ਇੱਕ ਖਾਸ ਗੱਲ ਜਿਹੜੀ ਆਪਾਂ ਕਹਿ ਸਕਦੇ ਹਾਂ ਇਹਦੇ ਬਾਰੇ 'ਚ, Thakur Singh ਬਾਰੇ ਕਿ ਉਹ ਚਾਹੇ ਕਲਕੱਤੇ 17 ਸਾਲ ਰਿਹਾ, ਪਰ ਉਸਨੇ ਆਪਣੀ ਪੰਜਾਬੀਅਤ ਨੂੰ ਨਹੀਂ ਭੁੱਲਿਆ। ਉਸਨੇ ਨਾ ਤੇ ਬੰਗਾਲੀ ਖਾਣੇ ਖਾਧੇ ਤੇ ਨਾ ਹੀ ਬੰਗਾਲੀ ਪਹਿਰਾਵਾ ਪਾਇਆ। ਚਾਹੇ ਉੱਥੇ ਬੜਾ ਚਿਰ ਰਿਹਾ, ਪਰ ਉਸਨੇ ਆਪਣੇ ਪੰਜਾਬੀਅਤ ਨੂੰ ਕਾਇਮ ਰੱਖਿਆ ਤੇ ਇਹ ਉਸਦੇ ਸੁਭਾਅ ਦੀ ਖਾਸੀਅਤ ਸੀ। ਤੇ ਉਹ ਆਪਣੇ ਪੋਰਟਰੇਟ ਜਿਹੜੇ ਵੀ ਬਣਾਉਂਦਾ ਸੀ, ਉਹਨਾਂ ਦੀ ਜਿਹੜੀ ਪਿੱਠ ਭੂਮੀ ਆ, ਬੈਕਗਰਾਉਂਡ ਆ, ਬਹੁਤ ਖੂਬਸੂਰਤੀ ਨਾਲ ਚਿੱਤਰਦਾ ਸੀ। ਉਹਦੇ ਖਾਸ ਤੌਰ ਤੇ ਜਿਹੜੇ ਮਸ਼ਹੂਰ ਬੈਕਗਰਾਉਂਡ ਜਾਂ ਉਹਦੇ ਚਿੱਤਰ ਨੇ, ਉਹਨਾਂ ਦੇ ਵਿੱਚ ਪੰਜਾਬੀ ਦੁਲਹਨ, ਕਸ਼ਮੀਰਨ ਕੁੜੀ, ਕੁੱਲੂ ਵਾਦੀ ਦੀ ਕੁੜੀ, ਪੋਰਟਰੇਟ ਚਿੱਤਰਨ ਕਰਦਿਆਂ ਉਸਨੇ ਪਿਛੋਕੜ ਦੀ ਖੂਬਸੂਰਤੀ ਨੂੰ ਬਹੁਤ ਵਧੀਆ ਤਰ੍ਹਾਂ ਚਿੱਤਰਿਆ। ਤੇ ਇਸ ਦੀ ਪ੍ਰਸ਼ੰਸਾ ਰਵਿੰਦਰਨਾਥ ਟੈਗੋਰ ਨੇ ਵੀ ਉਹਦੀ ਕੀਤੀ, ਜਿਨ੍ਹਾਂ ਨੇ ਉਸ ਦੀ ਤੋਂ ਕਲਾ ਵੇਖੀ ਤੇ ਉਹਨਾਂ ਨੇ ਉਸ ਨੂੰ ਬੜਾ ਵਧੀਆ ਕਲਾਕਾਰ ਕਹਿ ਕੇ ਨਿਵਾਜਿਆ। ਪੰਜਾਬ ਆ ਕੇ ਹੁਣ ਜਦੋਂ ਵਾਪਸ ਪੰਜਾਬ ਆਇਆ Thakur Singh ਬੰਗਾਲ ਤੋਂ, ਤਾਂ ਉਹਦਾ ਮਨ ਕੀਤਾ ਕਿ ਪੰਜਾਬ ਵਿੱਚ ਕੋਈ ਕਲਾ ਅਕੈਡਮੀ ਖੋਲ੍ਹੀ ਜਾਏ, ਪਰ ਇੱਥੇ ਲਗਾਤਾਰ ਬੜਾ ਸੰਘਰਸ਼ ਕੀਤਾ ਤੇ ਉਹਨਾਂ ਨੂੰ ਕੋਈ ਬਹੁਤ ਜ਼ਿਆਦਾ ਵਧੀਆ ਹੁੰਗਾਰਾ ਨਹੀਂ ਮਿਲਿਆ। ਕੇਂਦਰ ਸਰਕਾਰ ਨੇ ਦੇ ਤਰਲੇ ਕੱਢ ਕੇ, ਉਹਨਾਂ ਨੇ ਲਲਿਤ ਕਲਾ ਅਕਾਦਮੀ ਦੇ ਤਰਲੇ ਕਰਕੇ ਬੜੀ ਜਦੋਜਹਿਦ ਨਾਲ ਇੱਕ ਕਲਾ ਅਕਾਦਮੀ ਖੋਲ੍ਹਣ ਵਿੱਚ ਸਫਲਤਾ ਲਈ ਤੇ ਕਲਾ ਲਹਿਰ ਦੀ ਉੱਨਤੀ 'ਚ ਅਣਥੱਕ ਯਤਨ ਕੀਤਾ। ਹੁਣ ਜੇ ਅਸੀਂ ਉਹਨਾਂ ਦੇ ਨਾਇਕ ਦੇ ਬਿੰਬ ਇੱਥੋਂ ਤੱਕ ਗੱਲ ਕਰੀਏ ਤਾਂ ਅਸੀਂ ਕਹਿ ਸਕਦੇ ਹਾਂ ਪੰਜਾਬੀਅਤ ਨੂੰ ਪਿਆਰ ਕਰਨ ਵਾਲਾ ਸੀ, ਕੁਦਰਤ ਨੂੰ ਪਿਆਰ ਕਰਨ ਵਾਲਾ ਸੀ ਤੇ ਉਹ ਬਹੁਤ ਤਰ੍ਹਾਂ ਨਾਲ ਵਿਸ਼ਿਆਂ ਦੇ ਵਿੱਚ ਵੰਨ ਸੁਵੰਨਤਾ ਯਕੀਨ ਰੱਖਣ ਵਾਲਾ ਸੀ ਤੇ ਉਹ ਲਾਲਚ ਵਸ ਕਲਾ ਨਹੀਂ ਸੀ ਕਰਦਾ, ਉਹ ਆਪਣੇ ਸ਼ੌਕ ਨਾਲ ਕਲਾ ਕਰਦਾ ਸੀ। ਉਸਨੂੰ ਰਾਮਲੀਲਾ ਦੀਆਂ ਸੀਨਰੀਆਂ, ਪਰਦੇ ਪੇਂਟ ਕਰਨ 'ਚ ਵੀ ਉਸਨੂੰ ਮੁਹਾਰਤ ਸੀ। ਇੱਕ ਵਾਰ ਇਸੇ ਹੀ ਪੇਂਟਿੰਗ ਤੋਂ ਪੈਸੇ ਕਮਾ ਕੇ ਉਸਨੇ ਕਲਕੱਤੇ ਦੀ ਟਿਕਟ ਖਰੀਦੀ। ਇਹ ਇੱਕ ਨਾ ਬੜੀ ਵਧੀਆ ਉਹਨਾਂ ਦੇ ਜੀਵਨ ਦੀ ਘਟਨਾ ਸੀ ਵੀ ਇੱਕ ਵਾਰ ਉਹ ਇੱਕ ਦੋਸਤ ਨਾਲ ਕਲਕੱਤੇ ਜਾ ਰਿਹਾ ਸੀ ਤੇ ਗੱਡੀ ਦਾ ਕਿਰਾਇਆ ਪੂਰਾ ਨਾ ਹੋਣ ਕਰਕੇ ਟੀਟੀ ਨੇ ਉਹਨਾਂ ਨੂੰ ਸਹਾਰਨਪੁਰ ਉਤਾਰ ਦਿੱਤਾ। ਉਸ ਦਿਨ ਦੁਸਹਿਰੇ ਦੇ ਦਿਨ ਸੀ ਉਹ ਵਾਲੇ, ਤੇ ਰਾਮਲੀਲਾ ਦੇ ਜਿਹੜੇ ਕਮੇਟੀਆਂ ਸੀਗੀਆਂ ਉਹ ਪਰਦੇ ਵਗੈਰਾ ਪੇਂਟ ਕਰਾ ਰਹੀਆਂ ਸੀ ਤੇ ਉਹਨੇ ਜਾ ਕੇ ਕਿਸੇ ਕਮੇਟੀ ਨੂੰ ਕਿਹਾ ਕਿ ਉਹ ਕਰ ਸਕਦਾ ਪਰਦਾ ਪੇਂਟ ਤੇ ਉਹਦੇ ਬਦਲੇ 'ਚ ਉਹਨੂੰ ਪੈਸੇ ਦਿੱਤੇ ਜਾਣ ਤਾਂ ਕਿ ਉਹ ਕਲਕੱਤੇ ਲਈ ਟਿਕਟ ਖਰੀਦ ਸਕੇ। ਤੇ ਉਹਨੇ ਫਿਰ ਪੇਂਟਿੰਗ ਕੀਤੀ ਤੇ ਉਹਨੂੰ ਜੋ ਪੈਸੇ ਮਿਲੇ ਉਸਨੇ ਉਸਦੀ ਟਿਕਟ ਖਰੀਦੀ। ਭਾਵ ਉਹ ਆਪਣੀ ਕਲਾ ਨੂੰ ਆਪਣੇ ਸ਼ੌਂਕ ਲਈ ਤੇ ਆਪਣੇ ਕਿਤੇ ਕਿਤੇ ਪੈਸੇ ਕਮਾਉਣ ਲਈ ਵੀ ਉਹ ਵਰਤਦਾ ਸੀ। ਤੇ ਉਹ ਪੁਰਾਣੇ ਤਰ੍ਹਾਂ ਦਾ ਪੇਂਟਰ ਸੀਗਾ, ਜਿਸ ਤਰ੍ਹਾਂ ਪੁਰਾਣੇ ਪੇਂਟਰ ਹੈ ਨਾ, ਰਾਜਿਆਂ ਮਹਾਰਾਜਿਆਂ ਦੀ ਸ਼ਾਨੋ ਸ਼ੌਕਤ, ਅੰਗਰੇਜ਼ੀ ਰਾਜ, ਕੁਦਰਤ ਦੇ ਨਜ਼ਾਰੇ ਜਾਂ ਆਪਣੇ ਸਮਕਾਲੀ ਜਿਹੜੇ ਆ ਉਹਨਾਂ ਤੋਂ ਵਾਤਾਵਰਨ ਨੂੰ ਚਿੱਤਰਨ ਵਿੱਚ ਉਹ ਜ਼ਿਆਦਾ ਮਾਹਿਰ ਸੀ। ਉਸ ਦਾ ਆਮ ਲੋਕਾਂ ਨਾਲ ਸੰਪਰਕ ਸੀ, ਮਤਲਬ ਉਹ ਜਿਹੜੀ ਕਲਾ ਕਰਦਾ ਸੀ ਉਹ ਕਲਾ ਕਲਾਕਾਰਾਂ ਤੱਕ ਨਹੀਂ ਸੀ ਹੁੰਦੀ, ਉਹ ਅਜਿਹੀ ਕਲਾ ਕਰਦਾ ਸੀ ਜਿਹੜੀ ਆਮ ਲੋਕਾਂ ਦੀ ਸਮਝ ਵਿੱਚ ਆਵੇ। ਉਸ ਦੀਆਂ ਪੇਂਟਿੰਗਾਂ ਸਰਕਾਰੀ ਅਦਾਰਿਆਂ ਨੇ ਖਰੀਦੀਆਂ, ਮਹਾਰਾਜਿਆਂ ਤੇ ਅਮੀਰ ਲੋਕਾਂ ਨੇ ਖਰੀਦੀਆਂ। ਉਹ ਕਮਾਈ ਦੇ ਸਾਰੇ ਕੰਮ ਪੈਸੇ ਆਪਣੇ ਨਿੱਜੀ ਜੀਵਨ ਤੇ ਨਹੀਂ ਸੀ ਖਰਚਦਾ, ਸਗੋਂ ਉਹਦੀਆਂ ਉਹ ਮੋਸਟਲੀ ਆਪਣੀਆਂ ਜਿਹੜੀਆਂ ਸੀ ਕਲਾ ਅਕੈਡਮੀ ਤੇ ਪੈਸੇ ਲਾਉਂਦਾ ਸੀ।
ਪੰਜਾਬ ਵਿੱਚ ਕਲਾ ਪ੍ਰਦਰਸ਼ਨੀ ਕਰਦਿਆਂ ਕਰਦਿਆਂ ਬਹੁਤ ਉਹਨੇ ਮਿਹਨਤ ਕੀਤੀ, ਕਹਿ ਲਓ ਗਾਹਕਾਂ ਦਾ ਘੇਰਾ ਵੀ ਵਧਾਇਆ, ਬਹੁਤ ਜ਼ਿਆਦਾ ਉਸਨੇ ਆਪਣਾ ਮਤਲਬ ਹਰ ਜਗ੍ਹਾ ਤੇ ਪ੍ਰਚਾਰ ਪ੍ਰਸਾਰ ਕੀਤਾ ਤੇ ਅੰਤ ਜਿਵੇਂ ਨਿੱਤ ਸਫ਼ਰ ਕਰਦਿਆਂ, ਕੰਮ ਕਰਦਿਆਂ ਅੱਖ ਦੀ ਰੋਸ਼ਨੀ ਗਵਾ ਲਈ, ਪਰ ਉਸਨੇ ਹਾਰ ਨਾ ਮੰਨੀ। ਉਸਦੀ ਸਿਹਤ ਖਰਾਬ ਹੋ ਗਈ, ਉਸਨੇ ਫਿਰ ਵੀ ਕਲਾ ਦਾ ਸਫ਼ਰ ਜਾਰੀ ਰੱਖਿਆ ਤੇ 2 ਜੁਲਾਈ 1976 ਨੂੰ ਉਹਦੀ ਮੌਤ ਹੋ ਗਈ। ਤੇ ਕਲਾ ਇਸ ਦੇ ਸੁਭਾਅ ਦੇ ਜੇ ਅਸੀਂ ਗੱਲ ਕਰੀਏ ਤੇ 2, 3, 4 ਪੁਆਇੰਟਸ ਕਾਫੀ ਇੰਪੋਰਟੈਂਟ ਨੇ। ਇੱਕ ਤਾਂ ਕਲਾ ਨੂੰ ਸਮਰਪਿਤ ਸ਼ਖਸੀਅਤ ਸੀ। ਜਿੰਨਾ ਵੀ ਤੁਸੀਂ ਉਹਦਾ ਸਫ਼ਰ ਦੇਖੋ, ਕਲਾ ਨੂੰ ਸਮਰਪਿਤ ਹੈ। ਤੁਸੀਂ ਇੱਥੇ ਸਾਰਾ ਹੀ ਲਿਖ ਸਕਦੇ ਹੋ ਉਹਨਾਂ ਦੇ ਜੀਵਨ ਦੀ ਇੱਕ ਝਲਕ ਸਾਰੀ। ਔਰ ਸੰਘਰਸ਼ਸ਼ੀਲ ਵਿਅਕਤੀ ਆ, ਮਤਲਬ ਕਿਸ ਤਰ੍ਹਾਂ ਉਹਨੇ ਪਹਿਲਾਂ ਆਪਣੇ ਛੋਟੇ ਲੈਵਲ ਤੋਂ ਸ਼ੁਰੂ ਕਰਕੇ ਫਿਰ ਇੱਕ ਕਿਸੇ ਦਾ ਸਹਾਇਕ ਬਣਿਆ, ਉਦੋਂ ਬਾਅਦ ਉਸਨੇ ਕਲਕੱਤੇ 'ਚ ਸੀਨਰੀਆਂ ਪੇਂਟ ਕੀਤੀਆਂ, ਫਿਰ ਉਹ ਕਿੱਥੋਂ ਤੱਕ ਉਹਦੀਆਂ ਪਹੁੰਚੀਆਂ ਇਹ ਕਲਾਕ੍ਰਿਤਾਂ। ਇਹ ਸੰਘਰਸ਼ਸ਼ੀਲ ਵਿਅਕਤੀ ਆ। ਬਹੁ ਪਸਾਰੀ ਸੀ, ਭਾਵ ਉਸਦੇ ਕੋਲ ਵਿਸ਼ੇ ਬਹੁਤ ਸਨ। ਸੂਝ-ਬੂਝ ਵਾਲਾ ਸੀ, ਭਾਵ ਕਹਿੰਦਾ ਕਿ ਉਸਨੂੰ ਜਿਹੜਾ ਵੀ ਕੰਮ ਕਰਦਾ ਸੀ ਉਹਦੇ ਵਿੱਚ ਬੜੀ ਦਿਮਾਗ ਨਾਲ ਕਲਾ ਤੇ ਸੋਚ ਦਾ ਸੰਗਮ ਕਰਦਾ ਸੀ। ਕਲਾ ਦਾ ਪ੍ਰਚਾਰ ਕਰਨ ਕਰਕੇ ਉਸਨੇ ਕਲਾ ਅਕੈਡਮੀ ਖੋਲ੍ਹਣੀ ਚਾਹੁੰਦਾ ਸੀ ਤੇ ਕਲਾਕਾਰਾਂ ਦਾ ਕਦਰਦਾਨ ਸੀ, ਜਿਸ ਕਰਕੇ ਉਹ ਬਹੁਤ ਸਾਰੇ ਕਲਾਕਾਰਾਂ ਤੋਂ ਹਰ ਵੇਲੇ ਸਿੱਖਦਾ ਸੀ ਤੇ ਪੰਜਾਬੀ ਸੱਭਿਆਚਾਰ ਦਾ ਸਮਰਥਕ ਸੀ। ਇੰਨੇ ਕੁ ਪੁਆਇੰਟ ਲਿਖ ਕੇ ਆਪਾਂ ਇਸ ਪਾਠ ਨੂੰ 20 ਅੰਕਾਂ ਦੇ ਅਨੁਸਾਰ ਸਮੇਟ ਸਕਦੇ ਹਾਂ। ਅਸੀਂ ਨਾਲ ਨਾਲ ਉਸ ਦਾ ਵਿਸ਼ਾ ਵੀ ਕਰ ਲਿਆ ਤੇ ਨਾਇਕ ਬਿੰਬ ਦੇ ਪੁਆਇੰਟਸ ਵੀ ਕਰ ਲਏ। ਇਹ ਦੋਨੋਂ ਕੁਐਸਚਨ ਤੁਸੀਂ ਆਪਣੇ ਪੇਪਰ ਲਈ ਇੱਕੋ ਹੀ ਕੁਐਸਚਨ ਦੇ ਅੰਦਰ ਤਿਆਰ ਕਰ ਸਕਦੇ ਹੋ। ਬਸ ਤੁਸੀਂ ਨਾਇਕ ਬਿੰਬ ਦੇ ਵਿੱਚ ਹੋਰ ਥੋੜੇ ਪੁਆਇੰਟਸ ਜਿਹੜੇ ਆ ਉਹ ਪਿਛਲੇ ਲੈਸਨ ਦੇ ਆਧਾਰ ਤੇ, ਜਿਵੇਂ ਮੈਂ ਪਹਿਲਾਂ ਦੱਸੇ ਵੀਡੀਓ ਦੇ ਮਿਡ ਦੇ ਵਿੱਚ, ਤੁਸੀਂ ਉਹ ਪੁਆਇੰਟਸ ਇੱਥੇ ਐਡ ਕਰ ਸਕਦੇ। ਬਹੁਤ ਬਹੁਤ ਧੰਨਵਾਦ।